ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਕਈ ਵਾਰ ਅਸੀਂ ਚੀਜ਼ਾਂ ਨੂੰ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ ਤੇ ਜਦੋਂ ਕਿ ਹਰ ਇੱਕ ਚੀਜ਼ ਸਾਡੇ ਵਰਤੋਂ ਵਿੱਚ ਆ ਸਕਦੀ ਹੈ। ਇਸ ਕਹਾਣੀ ਦਾ ਨਾਂ ਹੈ ਬੇਕਾਰ ਕੁਝ ਨਹੀਂ ਹੁੰਦਾ। ਮੇਰੇ ਪਿਤਾ ਜੀ ਦੇ ਗੁਜ਼ਰਨ ਤੋਂ ਬਾਅਦ ਮੇਰੇ ਭੂਆ ਜੀ ਕੁਝ ਸਾਲ ਸਾਡੇ ਨਾਲ ਰਹੇ। ਉਹ ਸਾਡੇ ਕੋਲ ਸਾਡੇ ਛੋਟੇ ਫਲੈਟ ਵਿੱਚ ਹੀ ਸਾਡੇ ਨਾਲ ਰਹਿਣ ਲੱਗੇ, ਤਾਂ ਜੋ ਸਾਡੀ ਮਾਂ ਦੇ ਦਫ਼ਤਰ ਚਲੇ ਜਾਣ ਤੋਂ ਬਾਅਦ ਸਾਡੀ ਦੇਖਭਾਲ ਕਰ ਸਕਣ। ਮੈਨੂੰ ਯਾਦ ਹੈ, ਉਹ ਜਦੋਂ ਵੀ ਸਵੇਰੇ ਸਾਡੇ ਲਈ ਦਲੀਆ ਬਣਾਉਂਦੇ ਤਾਂ ਉਸ ਵਿੱਚ ਕਿਸ਼ਮਿਸ਼, ਸੌਗੀ ਭਾਵ ਤੇ ਬਦਾਮ ਪਾਉਂਦੇ ਅਤੇ ਕਹਿੰਦੇ, ਇਹ ਦਿਮਾਗ ਦਾ ਦੀਵਾ ਹੈ ਤੇ ਇਹੀ ਤੇਲ ਹੈ, ਇਸ ਨੂੰ ਸਾਰਾ ਖਾ ਲਿਓ, ਵਿੱਚ ਨਹੀਂ ਛੱਡਣਾ, ਖਰਾਬ ਨਹੀਂ ਕਰਨਾ। ਸ਼ਾਮ ਨੂੰ ਮਾਂ ਜਦੋਂ ਦਫ਼ਤਰੋਂ ਥੱਕੀ ਹਾਰੀ ਆਉਂਦੀ ਤਾਂ ਉਸ ਲਈ ਗਰਮ ਗਰਮ ਅਦਰਕ ਦੀ ਇਲਾਇਚੀ ਵਾਲੀ ਚਾਹ ਨਾਲ ਕੁਝ ਨਾ ਕੁਝ ਹਲਕਾ ਫੁਲਕਾ ਨਾਸ਼ਤਾ ਤਿਆਰ ਕਰ ਦਿੰਦੇ, ਜੋ ਸਾਰੀ ਥਕਾਵਟ ਲਾਹ ਦਿੰਦਾ। ਉਹ ਕਹਿੰਦੀ, ਦਿਨ ਦੀ ਭੱਜ ਦੌੜ ਤਾਂ ਸਰੀਰ ਦੀ ਹੁੰਦੀ ਹੈ, ਘਰ ਆ ਕੇ ਦਿਮਾਗ ਤੇ ਸਰੀਰ ਨੂੰ ਚੈਨ ਮਿਲਣਾ ਚਾਹੀਦਾ ਹੈ। ਉਹ ਸਾਨੂੰ ਸਕੂਲ ਤੋਂ ਲਿਆਉਂਦੀ ਤੇ ਸਾਨੂੰ ਪੇਂਡੂ ਕਹਾਣੀਆਂ, ਚਾਟੀਆਂ, ਤਾਰਿਆਂ, ਚੰਨ, ਧਰਤੀ, ਪੌਦਿਆਂ ਆਦਿ ਦੀਆਂ ਸੁਣਾਉਂਦੀ ਤੇ ਕਦੀ ਕਦੀ ਦਿਓ ਤੇ ਪਰੀਆਂ ਦੀਆਂ ਕਹਾਣੀਆਂ ਵੀ ਸੁਣਾਉਂਦੀ, ਜੋ ਕਿ ਸਾਨੂੰ ਬਹੁਤ ਚੰਗੀਆਂ ਲੱਗਦੀਆਂ। ਕਹਾਣੀ ਨੂੰ ਬਿਆਨ ਕਰਨ ਦਾ ਉਸ ਨੂੰ ਕਹਾਣੀ ਨੂੰ ਉਹ ਸੱਚ ਬਣਾ ਦਿੰਦੇ। ਉਹ ਸਾਡੇ ਲਈ ਨਵੇਂ ਕੱਪੜੇ ਲੈ ਕੇ ਆਉਂਦੀ ਤੇ ਆਪ ਹੀ ਸਿਲਾਈ ਕਰ ਦਿੰਦੀ। ਪੁਰਾਣੀਆਂ ਚੀਜ਼ਾਂ ਨੂੰ ਵਰਤ ਕੇ ਕੁਝ ਨਾ ਕੁਝ ਨਵਾਂ ਬਣਾਉਣ ਲਈ ਸਿਖਾਉਂਦੀ। ਉਹ ਕਹਿੰਦੀ, ਕੋਈ ਵੀ ਚੀਜ਼ ਬੇਕਾਰ ਨਹੀਂ ਹੁੰਦੀ, ਸਾਡੇ ਵਿਚਾਰ ਹੁੰਦੇ ਹਨ, ਬੇਕਾਰ ਸਾਡੇ ਵਿਚਾਰ ਹੁੰਦੇ ਹਨ। ਫਿਰ ਇੱਕ ਦਿਨ ਉਹ ਚਲਾਣਾ ਕਰ ਗਏ, ਪਰ ਭੂਆ ਦੀਆਂ ਸਿਖਾਈਆਂ ਹੋਈਆਂ ਗੱਲਾਂ ਅੱਜ ਵੀ ਸਾਡਾ ਸਾਥ ਦਿੰਦੀਆਂ ਹਨ। ਉਸ ਦਾ ਕਹਿਣਾ, ਜ਼ਿੰਦਗੀ ਵਿੱਚ ਹਰ ਮੁਸ਼ਕਲ ਇੱਕ ਸਬਕ ਹੁੰਦੀ ਹੈ, ਇਸ ਨੂੰ ਗੁਜ਼ਰ ਜਾਣ ਦੇਣਾ, ਪਰ ਸਬਕ ਨੂੰ ਯਾਦ ਜ਼ਰੂਰ ਰੱਖਣਾ।
ਭੂਆ ਸਾਡੇ ਜੀਵਨ ਵਿੱਚ ਕੁਝ ਸਾਲ ਰਹੀ, ਪਰ ਉਸ ਦਾ ਪਿਆਰ ਅਤੇ ਸਿਆਣਪ ਅਜੇ ਵੀ ਸਾਡੇ ਨਾਲ ਹੈ, ਸਾਡੇ ਦਿਲਾਂ ਵਿੱਚ ਜਿੰਦਾ ਹਨ। ਉਹ ਸਾਡੇ ਲਈ ਇੱਕ ਭੂਆ ਹੀ ਨਹੀਂ ਸੀ, ਸਾਡੇ ਲਈ ਇੱਕ ਮਾਰਗਦਰਸ਼ਕ, ਇੱਕ ਦੋਸਤ, ਇੱਕ ਅਧਿਆਪਕ, ਜਿਸ ਨੇ ਸਾਨੂੰ ਜੀਵਨ ਦੀਆਂ ਅਸਲ ਕਦਰਾਂ ਕੀਮਤਾਂ ਸਿਖਾਈਆਂ। ਕੀ ਤੁਸੀਂ ਅੱਜ ਕੱਲ੍ਹ ਦੀ ਸਵਾਰਥ ਭਰੀ ਦੁਨੀਆ ਵਿੱਚ ਇਹੋ ਜਿਹੇ ਰਿਸ਼ਤੇ ਦੇ ਨਿੱਘ ਦੀ ਘਾਟ ਮਹਿਸੂਸ ਕਰਦੇ ਹੋ? ਜੇ ਕਰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੀ ਜ਼ਿੰਦਗੀ ਵਿੱਚ ਤਾਂ ਇਹਨਾਂ ਰਿਸ਼ਤਿਆਂ ਦੀ ਬਹੁਤ ਹੀ ਘਾਟ ਰਹੀ ਹੈ। ਧੰਨਵਾਦ। ਕਹਾਣੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਸਭ ਸੁਣ ਸਕਣ।